ਵਾ।
वो बोलते हैं हमने नहीं ली, हमने ली है।
ਕਰ ਲੈਨੇ ਗੱਲ।
जब लेके आए थे।
ਕਰਦਾ ਮੈਂ। ਅੱਜ ਦੀ ਦਿਨ ਦੀ ਸ਼ੁਰੂਆਤ ਹੋ ਗਈ। ਕੱਲ ਆਪਾਂ ਕਿਤੇ ਗਏ ਸੀ ਤੇ ਬਲੌਗ ਨਹੀਂ ਬਣਿਆ। ਅੱਜ ਕੰਮ ਫੇਰ ਤਿਆਰ ਕੀਤਾ ਵਾ। ਅੱਜ ਇੱਕ ਦੋ ਮਸ਼ੀਨਾਂ ਵੱਧ, ਕੰਮ ਉਹੀ ਭਰਤੀ ਦਾ, ਬਾਅਦ 'ਚ ਕੰਪਿਊਟਰ ਕਿਰਾਏ ਦਾ ਸ਼ੁਰੂ ਕਰਾਂਗੇ। ਤੇ ਬਾਕੀ ਸਾਰੇ ਮੇਰੇ ਵੀਰ ਠੀਕ ਠਾਕ ਜੋ? ਆਹ ਰਣਜੋਤ ਭਾਜੀ ਤੇ ਮੋਹਨ, ਟਰਾਲੀਆਂ ਲਿਖਾ ਦੇ ਪੁੱਤ। ਆ ਫੜ, ਬਣਾਈ ਜਾ ਮੈਂ ਟਰਾਲੀ।
ਹਾਂ, कैसा है ओ, कैसा है? ਆਉਣਾ ਮੈਂ ਆਉਂਦਿਆਂ ਵੱਖੋ ਵੱਖੋ ਕੰਮਾਂ ਦੀ ਜ਼ਰੂਰੀ ਹੁੰਦੀ ਆ। ਹਾਂ, ਕਿੱਦਾਂ ਹਟਿਆ ਸਿਰ ਪੀੜ? ਕੱਲ ਕਿਹੜਾ ਆਂਦੇ ਸਿਰ ਪੀੜ ਹੋਣ ਲੱਗ ਪਿਆ ਸੀ। ਚੱਕਰ ਆ ਗਏ, ਚੱਕਰ। ਚੱਕਰ ਆ ਗਏ? ਹੁਣੇ ਚੱਕਰ ਆਉਣ ਲੱਗ ਪਏ ਤਾਂ ਆਪਣਾ ਬਣੂਗਾ ਕੀ ਹੈ? ਚਲੋ ਮੇਰੇ ਵੀਰ ਜੀ, ਬੜੀ ਅੱਗ ਲੱਗੀ ਇਹਨੂੰ। ਇਹਨੂੰ ਕਿੱਥੇ ਅੱਗ ਲੱਗ ਗਈ? ਇਹ ਮੋਟਰ ਬਾਹਲੀ ਕਾਲੀ ਹੋਈ, ਅੱਗ ਮੇਰੇ ਨਾਲ ਥੱਲੇ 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 ਬਾਲੀ ਖਰੇ ਇਹਦੇ। ਮੋਟਰ ਸੜੀ ਆ, ਅੱਗ ਲੱਗ ਗਈ, ਸਾਰੀ ਮੋਟਰ ਸੜ ਗਈ। ਚਲੋ ਮੇਰੇ ਵੀਰ ਜੀ ਤੇ
ਧਿਆਨ ਨਾਲ, ਇੱਕ ਮਾੜਾ ਹੱਥ ਟਾਈਟ ਕਰਕੇ ਫੜੀ ਦਾ ਹੁੰਦਾ ਵਾ। ਵੱਢਿਆ ਉਦਾਂ ਹੀ ਜਾਣਾ ਯਾਰ। ਡਰ ਨਾ, ਜੇ ਡਰੀਏ ਫੇਰ ਵੱਜਦਾ ਹੁੰਦਾ। ਟਰੈਕਟਰ ਤੇ ਲਾ ਲਿਆਂਦੀ ਸ਼ੋ ਦੀ ਫਿਟਿੰਗ ਕਰਾ ਲਈ ਆ। ਓਏ, ਸ਼ੌਕਰ ਨਹੀਂ ਪਵਾਏ ਓਏ, ਸ਼ੌਕਰ ਨਹੀਂ ਪਵਾਏ। ਉਹ ਤੋਂ ਭਰਾ ਲੈਣੇ ਕਿਸੇ ਨਾ ਕਿਸੇ ਤੋਂ। ਵੱਢਦੇ ਹੁਣ ਸਾਰੀ।
ਅੱਜ ਵੀਰ ਨਰਵੈਲ ਨਾਲ ਵੰਗਾਰ ਕਢਾਉਣੀ ਏ। ਕੀ ਲੈਣਾ?
ਚਲੋ ਚੱਲੀਏ, ਪਾਓ ਟਰੈਕਟਰ, ਕਰੋ ਸਟਾਰਟ। ਆਈਏ ਟਰਾਲੀ ਮਗਰ।
ਰੋਟੀਆਂ ਭਾਜੀ ਆਪਦੀਆਂ ਕੱਢ ਲਓ ਉਸਤਾਦ ਜੀ, ਮੁੜ ਕੇ ਮੇਰੇ ਨਾਲ ਨਾ ਰਲ ਕੇ ਚੱਲ ਜਾਣ।
ਇਹ ਜਿੰਨੀ ਕੁ ਮਿੱਠੂ ਹੋਣੀ ਖਾਂਦੇ ਮਜ਼ਾ ਆਉਂਦੀਆਂ ਦੇ ਕੁੱਤਿਆਂ ਤੇ ਲੈ ਆਉਂਦੇ।
ਹਾਂ, ਇਹ ਢੋਡੀ ਸਾਹਿਬ।
ਉਹ ਦੇ ਦੇ।
ਅੱਜ ਕੰਪਿਊਟਰ ਕਿਰਾਏ ਦੀ ਤਿਆਰੀ। ਓਏ ਉਹ ਦੇ ਦੇ ਇਹਨੂੰ ਖੱਟਾ ਟੇਚੀ ਓਏ। ਇੱਧਰ ਵੀ ਆਪਣਾ ਕੰਮ ਹੋ ਗਿਆ ਕੰਪਲੀਟ ਪਾਣੀ ਭਰਨ ਦਾ। ਚੱਲ ਵੀ ਮੇਠਣ ਪੁੱਤ, ਚੱਲੀਏ ਹੁਣ ਆਪਾਂ ਅਗਲੇ ਬੰਨੇ ਰੋਟੀਆਂ ਲੈ ਕੇ। ਫਸ ਗਈ ਰੇੜੀ। ਨਾ। ਚਲੋ ਹੁਣ ਪਹੁੰਚ ਗਏ ਆਪਾਂ ਰੋਟੀ ਪਾਣੀ ਲੈ ਕੇ। ਮਾਰ ਫੋਨ ਉਹਨਾਂ ਨੂੰ, ਆ ਜਾਣਗੇ, ਰੋਟੀ ਖਾ ਲਓ। ਉਹ ਪਰਲੇ ਬੰਨੇ ਪਵਾ ਦਈਏ ਪੰਦਰਾਂ ਵੀਹ ਟਰਾਲੀਆਂ ਦੇ, ਇੱਧਰ ਵਾਧੂ ਆ। ਓਏ ਉਧਰ ਪਾਓ, ਉਧਰ ਹੀ ਬਸ, ਇੱਧਰ ਵਾਧੂ ਆ।
ਆ ਰੱਟੇ ਨੂੰ ਫੜਿਆ ਯਾਰ ਪੈਂਦਿਆਂ ਇਹਦੇ ਵਿੱਚ।
ਹੈਂ?
ਰੱਟੇ 'ਚ ਫੜਿਆ ਸਫੈਦਿਆਂ ਦੇ ਵਿੱਚ।
ਓਏ ਉਧਰ ਪਾ ਦੋ ਬਾ ਪੰਦਰਾਂ ਵੀਹ ਟਰਾਲੀਆਂ, ਮੁੜ ਕੇ ਇੱਧਰ ਨੂੰ ਡੈ ਪਵਾ ਸਾਰੇ ਪਾਉਣ। ਠੀਕ ਆ।
ਮੋੜਨਾ ਬੜਾ ਔਖਾ ਸਫੈਦਿਆਂ 'ਚ।
ਨਿਕਲ ਗਿਆ ਜੀ। ਕੰਮ ਜੰਗੀ ਪੱਧਰ ਤੇ ਚੱਲਣ ਡਿਆ। ਇਧਰੋਂ ਟੋਆ ਪੂਰਨ ਡਏ ਆ, ਦੋ ਜੇਸੀਬੀਆਂ।
ਵੈ ਅਰਜਨ, ਐਵੇਂ ਨਹੀਂ ਲੋਕ ਅਰਜਨ ਨੂੰ ਪਸੰਦ ਕਰਦੇ ਆ। ਸੋਹਣਾ ਸੋਹਣਾ ਲੀਗਾ ਜਿਹਾ ਤੇ ਐਵੇਂ ਹੀ ਆ ਯਾਰ। ਸਵਰਾਜ ਵੀ ਟਰਾਲੀ ਵਾਲਾ ਟਰੈਕਟਰ ਜਿਹੜਾ ਲੱਗਾ ਹੋਵੇ ਨਾ, ਉਹ ਨਾ ਲਵੇ ਵੇਖ ਕੇ ਸਾਫ਼ ਜਾ। ਇਹ ਤੇ ਜਲੂਸ ਕੱਢ ਦਿੰਦੇ ਫੱਟੀ ਲਾ ਲਾ ਗਰੀਬ ਦੀ। ਲੈ ਹੁਣ ਇਹਨੂੰ ਵੀ ਗੇਅਰ ਬਦਲਣਾ ਆ ਗਿਆ, ਨਹੀਂ ਤੇ ਇਹ ਆਪਦਾ ਇੱਕ ਮਾਸਟਰ ਚੱਲਦੇ ਆਉਂਦਾ ਤੇ ਖੁੱਲ ਜਾਂਦਾ।
ਹੋਰ ਕਰੂਗਾ ਇੱਥੇ ਆਉਂਦਾ ਆਵਾਜ਼ ਤੇ ਬੜੀ ਬਣਾਉਂਦਾ ਇਹਦਾ।
ਮੈਂ ਤੈਨੂੰ ਅੱਗੇ ਆਨਾ, ਮੈਂ ਪੰਜ ਸੌ ਇਹਦੇ ਟਰੈਕਟਰ ਆਵਾਜ਼ ਬੜੀ ਬਣਾਉਂਦੇ ਆ ਤੇ ਬੋਮੀ ਹੋ ਜਾਂਦਾ ਐ ਕਿੱਖਾਂ।
ਇਹ ਬੰਦ ਨਾ ਇਹ ਨਵਾਂ ਲਿਆਇਆ ਆ। ਹੁਣ ਹੁਣ ਭਾਦਾ ਪੈਣਾ ਵੀਡੀਓ ਹੁਣ ਨਾ ਛੱਡੀ ਵੀਡੀਓ। ਆਇਆ
ਨਹੀਂ ਨਹੀਂ, ਨਿਕਲ ਗਿਆ ਕਿ ਨਹੀਂ ਫਿਰ? ਇਹ ਵੀ ਗੱਲ ਆ ਫਿਰ। ਧੂਆਂ ਤੇ ਮਾਰਦਾ ਪਰ ਤੁਰਿਆ ਆਉਂਦਾ ਹੀ।
ਫੇਰ ਹੁੰਦਾ ਅੱਜ ਲੋਡ ਤੇ ਮਾਰਦਾ, ਉਦਾਂ ਨਹੀਂ ਮਾਰਦਾ।
ਹਾਂ,
ਉਹ ਸਹੀ ਆ, ਲੋਡ ਲੋਡ ਮਾੜਾ ਜਿਹਾ ਮਾਰਦਾ।
ਚਲੋ ਛਕੋ ਗੱਫਾ ਪਾਣੀ। ਲੰਗਰਾਂ ਦੇ ਉੱਤੇ ਚੱਲਦੀ ਹੁੰਦੀ ਦਾਲ, ਬੰਦੇ ਬੜੇ ਮਗਰ ਰਹਿੰਦੇ ਜੋ। ਨਾਲ ਹੀ ਬੂੰਦੀ ਕੱਢ ਲੈਣੀ।
ਲੋਕਾਂ ਨੇ ਸਾਰਾ ਸਿਆਲ ਮਸ਼ੀਨ 'ਚ ਬੂੰਦੀ ਨਹੀਂ ਮੁੱਕਣ ਦਿੱਤੀ।
ਪ੍ਰਸ਼ਾਦਾ ਪਾਣੀ ਛਕ ਕੇ
ਲਾਭਾ ਵੇਖੋ, ਤੋੜਾ ਭਰ ਕੇ ਰੱਖ ਲੈਣਾ ਵਿੱਚ ਸਿੱਧਾ ਹੀ।
ਤੇ ਆਪੋ ਆਪਣੇ ਕੰਮਾਂ ਦੇ ਫੇਰ ਚੱਲ ਜਾਣਗੇ। ਕਿੰਨੇ ਕੁ ਰਹਿ ਗਏ ਉਧਰ ਪਪੂਲਰ ਲੈਂਬਰ?
ਵਾਹ।
ਲੰਮੀਆਂ ਦੋ ਛਾਂ
ਸੁੱਕੇ ਸਾਰੇ ਸੁੱਕੇ ਉਰਲੇ ਦੇ ਥੋੜੇ ਬੂਟੇ ਹਨ।
ਉਹ ਜਿਹੜੇ ਸੁੱਕੇ ਆ ਆਪਾਂ ਪੁੱਟਦੇ ਨੇ ਫਿਰ, ਉਹ ਢੀਂਜਣ ਬੀਜ ਦਾਂਗੇ ਖੱਤੇ 'ਚ, ਹਨਾ?
ਉਹ ਦਾਲ ਪਾਣੀ।
ਜਾ ਯਾਰ, ਲੱਸੀ ਪਾ ਕੇ ਤਾਂ ਇੰਨਾ ਨਹੀਂ ਪਾਉਣੀ। ਲੱਸੀ ਤੇ ਸਾਰੀ ਮਿੱਠੂ ਕੁੱਤਿਆਂ ਦੇ ਅੱਜ ਕਰਮਾਂ 'ਚ ਲਿਖੀ ਸੀ। ਜੋਦਾ ਆਂਦਾ ਇਹਨਾਂ ਲੱਸੀ ਨਹੀਂ ਪਾਉਣੀ, ਲਿਆ ਮੈਂ ਪਾਵਾਂ। ਲਾ ਕੇ ਲੱਸੀ ਪਾਉਣ ਲੱਗਾ, ਪਾਣੀ ਨਿਕਲ ਆਇਆ।
ਮੈਂ ਲੱਸੀ ਲੂਣ ਘੋਲ।
ਭਾਜੀ ਹੈਲੋ, ਚੱਲਣ ਡਈ।
ਹੁਣ ਆਪਾਂ ਗੱਫਾ ਪਾਣੀ ਛਕਾ ਕੇ ਸ਼ੇਰਾਂ ਨੂੰ ਸਾਰਿਆਂ ਨੂੰ ਤੇ ਹੁਣ ਲਿਆਉਣੇ ਰੋਟੀ ਪਾਣੀ। ਜਿੱਦਾਂ ਜਿੱਦਾਂ ਮਾਹੌਲ ਚੱਲ ਹੋਇਆ ਕਰਕੇ ਤੇ ਚਲੋ ਕੰਮ ਕੰਪਲੀਟ ਕਰਦੇ ਆਂ। ਹੁਣ ਅੱਜ ਜਿਹੜੀ ਆਪਣੀ ਕਣਕ ਵਾਲੀ ਪੈਲੀ ਆ, ਉਹਨੂੰ ਗੇੜਾ ਕੱਢ ਕੇ ਵੇਖ ਕੇ ਜਾਂਦੇ। ਕੋਈ ਆਪਣੇ ਪਾਰ ਵਾਲੀ ਸਾਈਡ ਥੋੜੀ ਸੁੰਡੀ ਦਾ ਅਟੈਕ ਹੈਗਾ, ਇੱਧਰ ਆਪਾਂ ਪੈਲੀ ਵਧੀਆ ਵਾਹੀ ਬਣਾ ਕੇ ਬੀਜੀ। ਇੱਧਰ ਅਜੇ ਕਿਰਪਾ ਮਾਲਕ ਦੀ ਕੋਈ ਨਹੀਂ ਦਿਖਿਆ ਦੁਖਿਆ। ਬਹੁਤ ਸੋਹਣੀ ਕਣਕ। ਪਹਿਲਾਂ ਵੇਖਣ ਨੂੰ ਲੱਗਦਾ ਸੀ ਵੀ ਜਿਹੜਾ ਪੈਂਤੀ ਕਿਲੋ ਬੀਜ ਆ ਬਹੁਤ ਘੱਟ ਰਹਿ ਜੂਗਾ, ਪਰ ਹੁਣ ਤੁਸੀਂ ਵੇਖੋ ਵੀ ਪੈਂਤੀ ਕਿਲੋ ਬੀਜ ਵੀ ਐਨ ਸਿਰ ਨਾਲ ਸਿਰ ਜੋੜ ਕੇ ਖਲੋ ਗਿਆ। ਵੀ ਵਧੀਆ ਵਾ ਯਾਰ, ਬਸ ਇੰਨਾ ਪੈਂਤੀ ਕਿਲੋ ਬੀਜ ਪਾਉਣ ਦਾ ਤਾਂ ਫਾਇਦਾ ਵਾ ਜੇ ਆਪਾਂ ਛੰਦ ਨਾਲ ਮਾਰਨਾ ਤੇ। ਛੰਦ ਨਾਲ ਹੁਣ ਟਰੈਕਟਰ ਨਾਲ ਖਾਦ ਪਾਈ, ਬਸ ਇੱਕੋ ਲੀ ਪਈ ਇਹਦੇ ਵਿੱਚ ਹੀ, ਦੋਹਰੀ ਤੇਰੀ ਖਾਦ ਪੈ ਜਾਣੀ ਤੇ ਆਪਣਾ ਜੋ ਵੀ ਆ ਸਪਰੇਆਂ ਸਪਰੂਆਂ ਹੋਣੀਆਂ। ਸਪਰੇਅ ਆਪਣੀ ਜਿਹੜੀ ਆਪਾਂ ਮਾਰੀ ਸੀ ਜੌਂਦਰ ਵਾਲੀ ਕਿਤੇ ਨਹੀਂ ਹੈਗੀ, ਜੌਂਦਰ ਥੋੜੀ ਬਾਹਲੀ ਕਿਤੇ ਕਰਨੀ ਪਊਗੀ ਜਿੱਥੇ ਫਾੜ ਫੂਟ ਰਹਿ ਜਾਂਦੀ ਆ। ਤੇ ਬਹੁਤ ਸੋਹਣੀ ਕਣਕ ਵਾ, ਮਹਾਰਾਜ ਕਿਰਪਾ ਰੱਖੇ। ਤੇ ਬਹੁਤ ਆ ਮੇਰੇ ਵੀਰ, ਕਈ ਹੁਣ ਪੰਜਾਹ ਪੰਜਾਹ ਪਚਵੰਜਾ ਪਚਵੰਜਾ ਕਿਲੋ ਬੀਜ ਪਾਈ ਜਾਂਦੇ, ਕੋਈ ਫਾਇਦਾ ਨਹੀਂ। ਉਹ ਮੁੜ ਕੇ ਜਿੰਨੀ ਤੁਹਾਡੀ ਕਣਕ ਸੰਘਣੀ ਹੋਊਗੀ ਨਾ, ਓਨਾ ਹੀ ਉਹਨੂੰ ਦੂਜਾ ਬਿਮਾਰੀ ਜ਼ਿਆਦੀ ਪੈਣੀ, ਹਵਾ ਨਹੀਂ ਲੰਘਣੀ, ਓਨਾ ਹੀ ਜਿਹੜਾ ਆਪਣਾ ਛਿੱਟੇ ਦਾ ਭਾਰ ਆ ਹੌਲਾ ਹੋ ਜਾਣਾ। ਆ ਬਾਪੂ ਸਾਡੇ ਨੂੰ ਸ਼ੌਂਕ ਹੁੰਦਾ ਸੀ, ਦਾਦੇ ਨੂੰ, ਵੀ ਹਰ ਇੱਕ ਮੋਟਰ ਤੇ ਬੇਰੀ ਜ਼ਰੂਰ ਹੋਵੇ। ਆਪਾਂ ਲਾਈਆਂ ਵਾ ਬੇਰੀਆਂ, ਸਭ ਇਦਾਂ ਹੀ ਬੱਚੇ ਤੋੜ ਤੋੜ ਖਾਂਦੇ ਬੇਰ। ਓਨੀ ਜਿਹੜੀ ਆ ਜਿੰਨੀ ਵਿਰਲੀ ਹੋਊਗੀ, ਓਨੀ ਕਣਕ ਦੇ ਵਿੱਚ ਐਂਡ ਤੇ ਜਾ ਕੇ ਹਵਾ ਦੀ ਕ੍ਰੋਸਿੰਗ ਜ਼ਿਆਦੀ ਹੋਊਗੀ ਤੇ ਨਾਲੇ ਆਪਣਾ ਬੂਟਾ ਜਿਹੜਾ ਦਾਣਾ ਵਾ ਥੋੜਾ ਮੋਟਾ ਹੋ ਜਾਂਦਾ ਵਾ ਤੇ ਮਜ਼ਬੂਤ ਰਹਿੰਦਾ ਵਾ, ਖਾਣ ਨੂੰ ਵੀ ਸਵਾਦ ਰਹਿੰਦੀ, ਕਣਕ ਡਿੱਗਦੀ ਘੱਟ ਵਾ ਜਿੰਨੀ ਵਿਰਲੀ ਹੋਊਗੀ। ਸੰਘਣੀ ਕਣਕ ਮੁੜ ਕੇ ਡਿੱਗ ਪੈਂਦੀ, ਉਹ ਮੁੜ ਕੇ ਮਿੱਟੀ ਮੁੱਟੀ ਜਿਹੀ ਆਉਂਦੀ ਰਹਿੰਦੀ। ਇਹ ਵਹਿਮ ਆ, ਪਹਿਲਾਂ ਪਹਿਲਾਂ ਉੱਗਣ ਲੱਗਿਆਂ ਲੱਗਦਾ ਆਪਾਂ ਨੂੰ ਵੀ ਵੀ ਆਪਣੀ ਕਣਕ ਥੋੜੀ ਵਿਰਲੀ ਰਹਿ ਗਈ ਆ, ਪਰ ਨਹੀਂ, ਮੁੜ ਕੇ ਆਪਣੇ ਆਪ ਹੀ ਜਿਹੜਾ ਵਾ ਜਦੋਂ ਐ ਸਿਰ ਨਾਲ ਸਿਰ ਜੋੜ ਲੈਂਦੀ ਆ, ਫਿਰ ਪੂਰਾ ਸਹੀ ਹੋ ਜਾਂਦਾ ਵਾ ਸਿਸਟਮ ਵੀ ਨਹੀਂ ਵਧੀਆ ਵਾ, ਫਿਰ ਦਾਣਾ ਜਿਹੜਾ ਵਾ ਐ ਭਰਨ ਡੈ ਪੈਂਦਾ। ਹੁਣ ਆਹ ਖੱਤਾ ਵੇਖੋ ਤੁਸੀਂ, ਪੈਂਤੀ ਕਿਲੋ ਬੀਜ ਆ ਤੇ ਐ ਸੋਹਣਾ ਸੁਨੱਖਾ ਵਾ, ਵਧੀਆ ਐ ਮੋਟਾ ਗਰੋਥ ਕਰਨ ਡਿਆ ਬੂਟਾ।
ਹੁਣ ਅੱਜ ਇਹਨੂੰ ਖਾਦ ਪਈ ਨੂੰ ਹੋ ਗਏ ਆ ਛੇ ਦਿਨ ਹੋ ਗਏ ਆ। ਅੱਠਵੇਂ ਦਿਨ ਨੂੰ ਅੱਠਵੇਂ ਦਿਨ ਨੂੰ ਅਸੀਂ ਅੱਠਵੇਂ ਨੌਵੇਂ ਦਿਨ ਨੂੰ ਖਾਦ ਫੇਰ ਪਾ ਦਿੰਦੇ ਆ। ਹੁਣ ਇੱਦਾਂ ਅੱਗੇ ਹੁੰਦਾ ਸੀ ਵੀ ਛੇਤੀ ਸ਼ੁਰੂ ਕਰਨੀ ਪੈਂਦੀ, ਪਾਉਂਦਿਆਂ ਪਾਉਂਦਿਆਂ ਬੰਦਿਆਂ ਦੇ ਨਾਲ ਥੋੜ੍ਹਾ ਟਾਈਮ ਵੱਧ ਲੱਗ ਜਾਂਦਾ ਹੈ। ਹੁਣ ਅਸੀਂ ਕਰਦੇ ਹਾਂ ਵੀ ਮਸ਼ੀਨ ਨਾਲ ਖਾਦ ਪਾਉਣੀ ਹੁੰਦੀ ਆ, ਇੱਕੇ ਦਿਹਾੜੀ ਦੇ ਵਿੱਚ ਖਾਦ ਜਿਹੜੀ ਆਪਣੀ ਸੌ ਕਿੱਲੇ ਦੇ ਲਾਗੇ ਬੰਨੇ ਪੈ ਜਾਂਦੀ ਆ। ਉਹ ਫਿਰ ਇੱਕੇ ਦਿਨ ਹੀ ਜਿੱਦਾਂ ਅੱਠਵੇਂ ਦਿਨ ਨੂੰ ਰੱਖਿਆ ਵੀ ਅੱਠਵੇਂ ਨੌਵੇਂ ਦਿਨ ਨੂੰ ਖਾਦ ਜਿਹੜੀ ਆ ਦੂਸਰੀ ਕਿਸ਼ਤ ਸ਼ੁਰੂ ਕਰ ਦੇਣੀ ਆ। ਮਸ਼ੀਨਰੀ ਦੇ ਨਾਲ ਇੱਕ ਤਾਂ ਟਾਈਮ ਦੀ ਬੜੀ ਬਚਤ ਹੋ ਗਈ, ਇੱਕ ਖਾਦ ਤੁਸੀਂ ਖੱਤੇ ਦੀ ਵੇਖੋਗੇ ਨਾ, ਖੱਤੇ ਦੇ ਵਿੱਚ ਫਾਟਾਂ ਉੱਚੀਆਂ ਨੀਵੀਆਂ ਨਹੀਂ ਦਿਖਾਉਣਗੀਆਂ। ਹੁਣ ਤੁਹਾਨੂੰ ਮੈਂ ਇੱਥੇ ਲਾਗੇ ਦਿਖਾਉਣਾ, ਸਾਡੇ ਖੱਤੇ 'ਚ ਖਾਦ ਪਈ ਆ ਮਸ਼ੀਨ ਦੇ ਨਾਲ, ਇਹਦੇ ਵਿੱਚ ਕੋਈ ਫਾਟ ਨਹੀਂ ਦਿਖੂਗੀ, ਉੱਚੀ ਨੀਵੀਂ ਕਾਲੀ ਖੱਟੀ। ਜਿਹੜਾ ਖੱਤਾ ਵਾ ਜੇ ਰੰਗ ਛੱਡੂਗਾ ਤੇ ਸਾਰਾ ਪ੍ਰੋਪਰ ਰੰਗ ਛੱਡੂਗਾ, ਜੇ ਸਾਰਾ ਖੱਟਾ ਤੇ ਸਾਰਾ ਹੀ ਖੱਟਾ ਰਹੂਗਾ, ਜੇ ਸਾਰਾ ਕਾਲਾ ਤੇ ਸਾਰਾ ਹੀ ਕਾਲਾ। ਵੀ ਮਸ਼ੀਨ ਨਾਲ ਇੰਨੀ ਐਕੂਰੇਸੀ ਨਾਲ ਖਾਦ ਪੈਂਦੀ ਆ। ਹੁਣ ਆਹ ਵੇਖੋ ਤੁਸੀਂ, ਆਹ ਖੱਤਾ ਵੇਖਦੇ ਆਹ ਬੰਦਿਆਂ ਨੇ ਖਾਦ ਪਾਈ ਆ। ਆਹ ਵੇ ਇੱਕ ਥਾਂ ਤੇ ਕਾਲਾ ਖੱਟਾ, ਫੇਰ ਕਾਲਾ, ਫੇਰ ਖੱਟਾ। ਇਹ ਬੰਦਿਆਂ ਜਿੱਥੋਂ ਮੁੱਠ ਕੱਢਦੇ ਉੱਥੇ ਕਣਕ ਕਾਲੀ ਹੋ ਜਾਂਦੀ ਆ, ਜਿੱਥੇ ਮੁੱਠ ਸੁੱਟੀ ਉੱਥੇ ਪਤਲੀ ਪੈਂਦੀ, ਖੱਟੀ ਹੋ ਜਾਂਦੀ। ਤੇ ਆਹ ਲੱਗ ਗਿਆ ਆਪਣਾ ਵੇਖੋ, ਜੇ ਸਾਰਾ ਖੱਤਾ ਸਾਰਾ ਇੱਕੋ ਜਿਹਾ ਹੋਊਗਾ। ਆਪਾਂ ਫਸਲ ਬੀਜਦੇ ਆ ਨਾ, ਉਹਦੇ ਵਿੱਚ ਥੋੜ੍ਹੇ ਥੋੜ੍ਹੇ ਬਦਲਾਵ ਕਰਦੇ ਰਹੋ, ਤਜਰਬੇ ਕਰਦੇ ਰਹੋ, ਤਾਂ ਜੋ ਤੁਹਾਨੂੰ, ਕਿਉਂਕਿ ਇੱਕ ਗੱਲ ਤੁਸੀਂ ਵੇਖਿਓ, ਤੁਸੀਂ ਵੇਖੀ ਹੋਣੀ ਜ਼ਿੰਦਗੀ ਦੇ ਵਿੱਚ ਵੀ ਜਿਹੜਾ ਇੱਕ ਐਰਕੀ ਆਪਾਂ ਕੰਮ ਕਰ ਲਿਆ, ਅਗਲੇ ਸਾਲ ਨਹੀਂ ਕੰਮ ਹੋਣਾ। ਕੋਈ ਬਿਰਲਾ ਹੀ ਕੰਮ ਆ ਜਿਹੜਾ ਰੂਟੀਨ 'ਚ ਕਰਨਾ ਪਵੇ, ਨਹੀਂ ਤੇ ਕੋਈ ਨਾ ਕੋਈ ਸਿਸਟਮ ਜਿਹੜਾ ਵਾ ਮੌਸਮ ਦੀ ਲਾ ਲਓ ਤੁਸੀਂ ਜਾਂ ਕੁਛ, ਹਰ ਸਾਲ ਨਵਾਂ ਤਜਰਬਾ ਕਰਨਾ ਪੈਂਦਾ। ਪਰ ਜੇ ਆਪਾਂ ਹੱਥੀਂ ਤਜਰਬਾ ਕੀਤਾ ਹੋਵੇ ਨਾ, ਫਿਰ ਆਪਾਂ ਨੂੰ ਬਹੁਤ ਫਰਕ ਰਹਿੰਦਾ ਵਾ, ਕੰਮ ਕਰਨ ਦਾ ਤਰੀਕਾ ਜਿਹੜਾ ਵਾ ਮਿਲਦਾ ਰਹਿੰਦਾ। ਇਸ ਕਰਕੇ ਜਿੰਨਾ ਵੀ ਹੋ ਸਕੇ ਮੇਰੇ ਵੀਰ ਆਪ ਤਜਰਬੇ ਵੱਧ ਤੋਂ ਵੱਧ ਕਰਿਆ ਕਰੋ, ਕਿਉਂਕਿ ਕਿਤਾਬਾਂ ਦੇ ਵਿੱਚ ਹਾਂ ਮਿਲਦਾ ਵਾ ਆਪਾਂ ਨੂੰ, ਉਹਦੇ ਵਿੱਚ ਹੁੰਦਾ ਵੀ ਯੂਰੀਆ 'ਚ ਕਿੰਨੀ ਮਾਤਰਾ ਵਾ, ਲਟਰਮ ਪਟਰਮ ਜੋ ਵੀ ਆ, ਪਰ ਜਿਹੜਾ ਫੀਲਡ ਦੇ ਵਿੱਚ ਰਹਿ ਕੇ ਆਪਾਂ ਕੰਮ ਕਰ ਲੈਣਾ ਨਾ, ਉਹ ਕੰਮ ਜ਼ਿਮੀਂਦਾਰ ਨੇ ਹੀ ਕਰ ਲੈਣਾ, ਹੋਰ ਕੋਈ ਬੰਦਾ ਕਰ ਨਹੀਂ ਸਕਦਾ। ਇਸ ਕਰਕੇ ਮੇਰੇ ਵੀਰ ਖੁਦ ਦੇ ਤਜਰਬੇ ਕਰਦੇ ਰਿਹਾ ਕਰੋ, ਤਾਂ ਜੋ ਤੁਹਾਨੂੰ ਜਿਹੜਾ ਵਾ ਆਪਦੀ ਫਸਲ ਤੋਂ ਪਤਾ ਲੱਗਦਾ ਰਹੇ ਵੀ ਅਸੀਂ ਕਿੰਨੀ ਖਾਦ ਪਾਉਣੀ ਆ, ਕੀ ਕੁਛ ਕਰਨਾ, ਸਾਰਾ ਕੁਛ। ਹਰ ਇੱਕ ਚੀਜ਼ ਜਿਹੜੀ ਆ ਕਿਸੇ 'ਤੇ ਨਿਰਭਰ ਨਹੀਂ ਕਰੀਦੀ ਹੁੰਦੀ। ਹਮੇਸ਼ਾ ਜ਼ਿੰਦਗੀ ਦੇ ਵਿੱਚ ਆਪ ਤਜਰਬੇ ਕਰੀ ਜਾਂਦੇ, ਕਈ ਵਾਰ ਵਾਧਾ ਪੈਂਦਾ, ਕਈ ਵਾਰ ਘਾਟਾ ਪੈਂਦਾ। ਇਸ ਕਰਕੇ ਜਿੰਨਾ ਵੀ ਹੋ ਸਕੇ ਕੋਈ ਵੀ ਕੰਮ ਕਰਦੇ ਉਹਦੇ ਵਿੱਚ ਆਪਣੇ ਆਪ ਨੂੰ ਇੰਨਾ ਨਿਪੁੰਨ ਕਰੋ ਵੀ ਤੁਹਾਨੂੰ ਕਿਸੇ ਤੋਂ ਪੁੱਛਣ ਦੀ ਲੋੜ ਨਾ ਪਵੇ। ਇਸ ਕਰਕੇ ਮੇਰੇ ਵੀਰ ਘਾਟੇ ਵੱਲ ਵੇਖ ਕੇ ਨਾ ਚੱਲਿਆ ਕਰੋ, ਕਿਉਂਕਿ ਜ਼ਿੰਦਗੀ ਆ, ਉਹਦੇ 'ਚ ਕਈ ਵਾਰ ਸਮਾਂ ਤਾਂ ਵੀ ਚੜ੍ਹਨਾ ਤੇ ਠਾਂ ਵੀ ਆਉਣਾ। ਕੋਈ ਵੀ ਕੰਮ ਆ, ਉਹਨੇ ਵਧਣਾ ਵੀ ਆ ਤੇ ਘਟਣਾ ਵੀ ਆ। ਜੇ ਇੱਕ ਵਾਰ ਆਪਾਂ ਗਲਤੀ ਕਰਾਂਗੇ ਤੇ ਦੂਜੇ ਸਾਲ ਸਹੀ ਕਰ ਲਾਂਗੇ। ਇਸ ਕਰਕੇ ਨਾਲੇ ਮਨੋਬਲ ਵੱਧਦਾ। ਕੋਈ ਵੀ ਕੰਮ ਆ, ਉਹਨੂੰ ਪਹਿਲਾਂ ਆਪ ਕਰਨਾ ਸਿੱਖੋ। ਆਵੇ ਆਪਣਾ ਵੱਡਾ ਭਾਊ ਬਲਰਾਜ ਸਿੰਘ ਕਰੀ ਜਾਂਦਾ ਸਪਰੇਅ ਜੌਂਦਰ ਵਾਲੀ। ਹਾਂ, ਕਰਾਈ ਨਾ।
ਹੋਰ ਮੈਂ ਕਿਹਾ ਯਾਰ ਮਾਰ ਦਈਏ, ਹੁਣ ਫਾਇਦਾ ਵਾ।
ਤੇ ਹੋਰ ਧੁੱਪਾਂ ਧੱਪਾਂ ਲੱਗਦੀਆਂ ਨਾਲੇ।
ਧੁੱਪਾਂ ਮੁੜ ਕੇ ਧੁੰਦਾਂ ਧੁੰਦਾਂ ਪੈਣ ਲੱਗ ਪਈਆਂ, ਫੇਰ ਔਖਾ ਹੋ ਜਾਣਾ।
ਹੂੰ
ਨਾਲੇ ਮੁੜ ਕੇ ਫੇਰ ਵਿਆਹ ਵਿਊਹ ਚ ਰੁੱਝ ਜਾਣਾ, ਫੇਰ ਨਹੀਂ ਟਾਈਮ ਲੱਗਣਾ।
ਸਹੀ ਗੱਲ ਆ। ਐ ਵਧੀਆ।
ਸਰਪੰਚਾਂ ਲੋਕਾਂ ਬੰਦੇ।
ਮੂੰਹ ਨਹੀਂ ਬੜਾ ਗਾਂਧੀ ਉਧਰੋਂ ਕੱਢ ਕੇ ਇੱਧਰ ਪੈਂਦੇ ਨੇ ਵਾੜ ਤੱਕ ਫੇਰ
ਬਸ ਉਹਨੇ ਕੁ ਥਾਂ 'ਚ ਪਾਓ।
ਉਧਰ ਆਈਆਂ ਚੋਂ ਕੱਢ ਕੇ ਤੇ
ਅੱਜ ਪਪੂਲਰਾਂ ਨੂੰ ਨਿਬੇੜ ਦੋ ਬਸ।
ਨਿਬੜਿਆ ਜਿਹੜਾ ਲੜ ਪੂਲਰਾਂ ਦੇ ਵਿੱਚ ਨਾ ਤੂੰ ਅਹ, ਤੇ ਆਪਣੇ ਜੋਦੇ ਆਪਣੇ ਸਾਰਿਆਂ ਦੇ ਵਿੱਚ ਫੇਰਦੇ, ਉਹਨੂੰ ਵੀ ਤੇ ਉਹਨੂੰ ਵੀ, ਬਸ ਘੁਮਾ ਘੁਮਾ ਕੇ ਰਾਲੇ ਮਾਰ ਲਈ ਜਾ, ਰਾਲਾ ਹੀ ਉਧਰੋਂ ਉਹਨੂੰ ਤੇ ਉਧਰੋਂ ਉਹਨੂੰ ਕਰਿਆ ਰੱਖ ਕੇ।
ਉਹ ਗੁੱਠ 'ਚ ਪਾਉਣੀ ਯਾਰ ਆਪਾਂ ਬਸ ਇਧਰੇ। ਉਹ ਨਾ ਉਹ ਅਗਲੇ ਸਿਰੇ ਜਾ ਕੇ ਨਾ ਤੁਸੀਂ ਉਹ ਬਾਹਰ ਵੜਦੀ, ਉਹ ਅਗਲੇ ਸਿਰੇ ਪਾਓ ਜਿਹੜੀ ਨਲੀ ਜੀ ਨੀਵੀਂ ਜੋਦੇ ਓਏ।
ਇਹ ਪਾਣੀ ਖਲੋਤਾ ਵਾ।
ਆਹੋ ਬਾ ਪਪੂਲਰਾਂ ਦੀ ਛਾਂ ਛੰਗਾਈ ਜਿਹੜੀ ਆ ਉਦੋਂ ਦੀ ਚੱਲਣ ਡਈ ਆ। ਆਪਣਾ ਚਾਰ ਕਿੱਲੇ ਪਪੂਲਰ ਸੀ, ਸਾਰੇ ਛਾਂ ਕੇ ਇਕੱਠੇ ਕਰਕੇ ਬੂਟੇ ਨਾਲ ਬਾਲਣ ਬਣ ਜਾਂਦਾ ਤੇ ਨਾਲੇ ਪਪੂਲਰ। ਹੁਣ ਸਾਰੇ ਕੰਮ ਇੱਕ ਹਿਸਾਬ ਨਾਲ ਵੀ ਖਾਦ ਜਿਹੜੀ ਆ ਦੋ ਬੰਦੇ ਪਾਈ ਜਾਂਦੇ, ਕੰਮ ਨਿਬੇੜੀ ਜਾਂਦੇ ਆ। ਆ ਆਪਣਾ ਬਿਆਸ ਦਰਿਆ, ਇਹਨਾਂ ਵਾ ਵੀ ਇਹਦਾ ਬਾਕੀ ਦਰਿਆਵਾਂ ਦੇ ਨਾਲੋਂ ਪਾਣੀ ਜਿਹੜਾ ਸਾਫ਼ ਆ। ਇੱਥੋਂ ਟੁੱਟਾ ਇਹ ਦਰਿਆ ਸਿੱਧਾ ਇਹਨੂੰ ਆ ਵੀ ਉਹ ਸਿੱਧਾ ਹੀ ਖੱਪਾ ਹੋ ਗਿਆ ਸੀ ਉਹ ਪਿੰਡ ਵੱਲ ਨੂੰ ਸਿੱਧਾ ਹੀ। ਤੇ ਹੁਣ ਆਪਣਾ ਕੰਮ ਚੱਲਣ ਡਿਆ।
ਹੁਣ ਆਹ ਟਰੈਕਟਰ ਇੱਕ ਖੁੱਭ ਗਿਆ, ਇਹਨੂੰ ਤਿੰਨ ਫੋਰ ਬਾਏ ਫੋਰ ਅਰਜਨ ਪਾਉਣੇ ਹੁਣ। ਦੋ ਪਹਿਲਾਂ ਪਾ ਕੇ ਵੇਹਨੇ। ਚੱਲ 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 ਚੱਲ, ਏਦਾਂ ਨੀ ਜਾਂਦਾ। ਏਦਾਂ ਸਾਰੀ ਦਿਹਾੜੀ ਕੰਮ ਚੱਲੀ ਜਾਂਦਾ, ਕਦੀ ਖੁੱਭ ਗਿਆ, ਕੋਈ ਕੱਢ ਲਿਆ। ਟਰਾਲੀਆਂ ਦੇ ਟਰੈਕਟਰ ਦੀ ਬਾਹਲੀ ਜਖਣਾ ਲੈਂਦੀ ਆ। ਜਿਹੜਾ ਜੇਸੀਬੀ ਵਾਲਾ ਕੰਮ ਆ ਨਾ, ਉੱਥੇ ਤੇ ਟਰੈਕਟਰਾਂ ਦੇ ਇੱਕ ਵਾਰ ਨਾ ਧੂੰਆਂ ਨਿਕਲ ਜਾਂਦਾ ਸਾਰਿਆਂ ਦਾ।
ਉਹ ਨਹੀਂ ਨਾ, ਉਹਨਾਂ ਨੇ ਕਿੱਥੇ ਫਾਇਦਾ।
ਇਹ ਆਪਾਂ ਐਵੇਂ ਥੋੜਾ ਲਿਖਾਇਆ ਵੀ ਸਮੇਂ ਤੋਂ ਪਹਿਲਾਂ ਹੋ ਨਹੀਂ ਸਕਦਾ, ਲੇਖਾਂ ਵਿੱਚ ਲਿਖਿਆ ਕੋਈ ਖੋਹ ਨਹੀਂ ਸਕਦਾ।
ਹੂੰ, ਸਹੀ ਗੱਲ।
ਜੋ ਲੇਖਾਂ ਦਾ ਉਹ ਮਿਲ ਜਾਣਾ, ਨਾ ਕਿਸੇ ਦੇ ਖੋਹਿਆ
ਜੋ ਲੇਖਾਂ ਦਾ ਉਹ ਵੱਜ ਕੇ ਉਹ ਕਰੇ।
ਕਿਤੇ ਨਹੀਂ ਜਾਣਾ। ਲੈ ਤੇ ਜਿਹੜਾ ਜਿਹੜਾ ਲੇਖਾਂ 'ਚ
ਜੋ ਲੇਖ
ਇੱਕ ਇੱਕ ਕਹਿਣ ਹੋਰ ਕੋਲ ਲੱਗਾ।
ਨਾ ਆਇਆ, ਇਹ ਕਹਿ ਚੱਲਿਆ ਸੀ ਹੋਰ ਕੋਈ। ਇਹ ਧਿਆਨ ਆ ਚਾਚੇ ਦੀ ਉਹਨਾਂ ਨੂੰ ਵੀ ਇਹਨੇ ਗੱਲ ਕਈ ਵਾਰ ਕਰਨੀ ਪੁੱਠੀ।
ਕਹਿਣ ਹੋਰ ਕੋਲ ਲੱਗਾ, ਇਹ ਚੇਤਾ ਭੁੱਲ ਗਿਆ।
ਕੀਤਾ ਕੀਤੇ ਲਾ ਚੱਲਿਆ ਸੀ ਇਹ।
ਆਹੋ।
ਕੀ?
ਆ ਲੇਖਾਂ ਤੇ ਇੰਨਾ ਕਰਮਾਂ ਨਹੀਂ ਹੋ ਗਿਆ।
ਆਹੋ।